ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਉਮੀਦ ਕਰਦੇ ਠੀਕ ਠਾਕ ਹੋਵੋਗੇ ਤੇ ਤੁਹਾਡਾ Mandeep Kaur Maan dairy farm page 'ਤੇ ਸਵਾਗਤ ਹੈ। ਤੇ ਜਿਹੜੇ ਕਿਸੇ ਨੇ ਆਪਣਾ ਪੇਜ ਫੋਲੋ ਨਹੀਂ ਕੀਤਾ, ਪਲੀਜ਼ ਫੋਲੋ ਕਰ ਲਓ, ਸਪੋਰਟ ਕਰਿਆ ਕਰੋ ਵੀਰੇ। ਤੇ ਆਪਾਂ ਸੰਨੀ ਕਰਕੇ ਖਾ ਲਈ ਇਹਨਾਂ ਨੇ, ਹੁਣ ਪਾਣੀ ਪਿਆਉਣ ਆਏ, ਸਾਢੇ ਚਾਰ ਵੱਜ ਗਏ ਤੇ ਹੁਣ ਇਹ ਬੈਠ ਗਈਆਂ। ਬਸ ਇਹਨਾਂ ਨੂੰ ਦੇਖਦਿਆਂ ਕਰਦਿਆਂ ਖੜੀਆਂ, ਪਾਣੀ ਤਾਂ ਪਿਲਾਉਣਾ ਹੀ ਪਊਗਾ। ਪਾਣੀ ਪਿਆ ਕੇ ਫਿਰ ਧਾਰਾਂ ਧੂਰਾਂ ਚੋਣੇ ਹੈਗੇ, ਫਿਰ ਲੇਟ ਵਾਲਾ ਹੋ ਜਾਂਦਾ ਜੀ। ਇੱਕ ਮੱਛਰ ਬਹੁਤ ਜ਼ਿਆਦਾ ਹੋ ਜਾਂਦਾ। ਅੱਜ ਤਾਂ ਜਮੀ ਰੱਬ ਨੇ ਬੱਦਲਵਾਈ ਦਾ ਹੁਣ ਵੈਸੇ ਉਦੋਂ ਬਾਅਦ ਤਾਂ ਹਟ ਗਏ, ਸਵੇਰੇ ਸਵੇਰੇ ਝਾਰਨਾ ਹੀ ਲੱਗਿਆ ਪਿਆ ਸੀ, ਬਰੀਕ ਜੀ ਭੂਰ ਡਿੱਗੀ ਜਾਂਦੀ ਸੀਗੀ। ਤੇ ਇੱਧਰ ਆ ਖੜੀਆਂ ਨੇ ਭੈਣ ਜੀਆਂ ਆਪਣੀਆਂ, ਇਹ ਆਪਾਂ ਇੱਧਰ ਕਰਤੀਆਂ, ਜਿਹੜੀਆਂ ਨਾ ਉਹ ਕੱਟੀਆਂ ਸੀ ਦੋ, ਉੱਧਰ ਕਰਤੀਆਂ। ਇੱਕ ਆਪਣੀ ਨਾ ਮੱਛਰਦਾਨੀ ਰਾਤ ਇਹਨੇ ਬੱਚੀ ਨੇ ਖੁੱਲ੍ਹ ਕੇ ਸਾਰੀ ਪਾੜਤੀ, ਉਹ ਸਿਉਣਾ ਸਿਉਣੇ ਆਂਗੇ ਹੁਣ, ਉਹ ਸਿਉਣਗੇ। ਮੈਂ ਪਿਆਉਣੀ ਆ ਪਾਣੀ ਤੇ ਗੋਹਾ ਆਪਾਂ ਨੇ ਸਿੱਟਤਾ। ਤੇ ਅੱਜ ਆਪਾਂ ਵੀਰੇ ਤੁਹਾਨੂੰ ਕੁਛ ਜਾਣਕਾਰੀ ਦਿੰਦੇ ਹਾਂ, ਜਿਵੇਂ ਕਿ ਨਾ ਹੁਣ ਆਹ ਮੌਸਮ 'ਚ ਕਿ ਆਪਣੇ ਨਾ ਪਸ਼ੂਆਂ ਦਾ ਜ਼ਰੂਰ ਧਿਆਨ ਰੱਖਿਆ ਕਰੋ, ਥੋੜ੍ਹੀਆਂ ਛੋਟੀ ਛੋਟੀਆਂ ਗਲਤੀਆਂ ਨਾ ਕਰਿਆ ਕਰੋ। ਜਿਵੇਂ ਕਿ ਹੁਣ ਕਦੇ ਆਪਾਂ ਕਣੀਆਂ 'ਚ ਬੰਨ੍ਹ ਤੇ, ਕਦੇ ਅੰਦਰ ਬੰਨ੍ਹ ਤੇ, ਗਰਮ ਸਰਦ ਜਿਹਾ ਹੋ ਕੇ ਬਿਮਾਰ ਹੋ ਜਾਂਦਾ ਪਸ਼ੂ। ਕਈ ਵਾਰ ਨਾ ਇਹਨਾਂ ਦਾ ਇਹ ਮੌਸਮ 'ਚ ਬੁਖਾਰ ਹੋ ਜਾਂਦਾ ਜਾਂ ਟੈਂਪਰੇਚਰ ਡਾਊਨ ਪੈ ਜਾਂਦਾ ਹੈਗਾ। ਤੇ ਆਪਾਂ ਵੇਖਦੇ ਹਾਂ, ਆਪਾਂ ਨਵ੍ਹਾਉਣ ਲੱਗੇ ਵੀ ਸਿਰ 'ਤੇ ਆ ਸਿੱਧੇ ਹੀ ਪਾਣੀ ਉੱਤੇ ਪਾ ਦੇਣੇ ਪਿੰਡੇ ਦੇ, ਜਾਂ ਤਾਂ ਪਹਿਲਾਂ ਪੈਰਾਂ 'ਤੇ ਤੇ ਪੈਰਾਂ 'ਤੇ ਪਾਓ, ਫਿਰ ਸਿਰ ਉੱਪਰ ਪਾਓ, ਹੌਲੀ ਹੌਲੀ ਫਿਰ ਪਿੰਡੇ 'ਤੇ ਪਾਣੀ ਪਾਓ। ਤੇ ਕਈ ਇਹਨਾਂ ਕਰਕੇ ਪਸ਼ੂ ਬਿਮਾਰ ਹੋ ਜਾਂਦੇ ਨੇਗੇ। ਇਹ ਗੱਲਾਂ ਦਾ ਨਾ ਜ਼ਰੂਰ ਤਾਂ ਧਿਆਨ ਰੱਖਿਆ ਕਰੋ। ਤੇ ਇੱਕ ਮੂੰਹ ਖੁਰ ਦੀ ਬਿਮਾਰੀ ਵੀਰੇ ਦੁਬਾਰਾ ਆ ਗਈ ਦੇਖ ਪਸ਼ੂਆਂ 'ਚ। ਤੇ ਜੇ ਕਿਸੇ ਵੀਰ ਨੇ ਵੈਕਸੀਨ ਨਹੀਂ ਕਰਵਾਈ ਤੇ ਪਸ਼ੂ ਠੀਕ ਠਾਕ ਆ ਹਾਲੇ, ਪਹਿਲਾਂ ਹੀ ਵੈਕਸੀਨ ਕਰਵਾ ਦਿਓ ਜੇ ਨਹੀਂ ਕਰਾਈ ਤਾਂ। ਕੁਛ ਕੁ ਪਸ਼ੂਆਂ 'ਚ ਹੈ ਕਿਉਂ ਮੌਸਮ ਦੇ ਹਿਸਾਬ ਨਾਲ ਬਰਸਾਤਾਂ ਦੀ ਰੁੱਤ 'ਚ ਹੁੰਦੀ ਹੁੰਦੀ ਹੈ ਇਹ ਬਿਮਾਰੀ। ਤੇ ਵੈਕਸੀਨ ਜ਼ਰੂਰ ਕਰਾਇਆ ਕਰੋ। ਮੈਂ ਪਹਿਲਾਂ ਵੀ ਤੁਹਾਨੂੰ ਦੱਸਿਆ ਸੀ ਵੀ ਛੇ ਮਹੀਨਿਆਂ ਬਾਅਦ ਤਾਂ ਇਹਦੀ ਜ਼ਰੂਰੀ ਜ਼ਰੂਰੀ ਕਰਾਉਣੀ ਹੀ ਕਰਾਉਣੀ ਚਾਹੀਦੀ ਹੈ, ਭਾਵੇਂ ਹੋਵੇ ਨਾ ਹੋਵੇ, ਕਰਾਓ ਹੀ ਕਰਾਓ ਜ਼ਰੂਰ। ਤੇ ਆਪਾਂ ਕਈ ਕਈ ਵੀਰ ਕਹਿੰਦੇ ਨੇ ਵੀ ਦੁੱਧ ਘੱਟ ਜਾਣਗੇ ਪਸ਼ੂ, ਦੁੱਧ ਦੋ ਦਿਨ ਘੱਟ ਜਾਣਗੇ, ਚਾਰ ਦਿਨ ਘੱਟ ਜਾਣਗੇ, ਉਹੋ ਜਿਹੀ ਖੁਰਾਕ ਥੋੜ੍ਹੀ ਜਿਹੀ ਵਧਾ ਦਿਓ। ਦੁੱਧ ਉਹਦੇ ਕਰਕੇ ਨਹੀਂ ਘੱਟਦਾ, ਕਿਉਂ ਡਰ ਜਾਂਦੇ ਨੇ ਪ ਪਸ਼ੂ ਜਦੋਂ ਉਹ ਟੀਕਾ ਲਾਉਂਦੇ ਆਪਾਂ ਤਾਂ ਡਰ ਕੇ ਘੱਟ ਜਾਂਦੇ ਨੇ ਇਹ ਕੁਛ ਤਾਂ। ਤੇ ਬਾਕੀ ਦੁੱਧ ਕਿੰਨਾ ਕੁ ਘੱਟ ਜਾਣਗੇ, ਜੇ ਬਿਮਾਰ ਹੋ ਜੇ ਪਸ਼ੂ ਉਦੋਂ ਜ਼ਿਆਦਾ ਨੁਕਸਾਨ ਹੋ ਜਾਂਦਾ ਹੈਗਾ। ਤੇ ਦੋ ਚਾਰ ਦਿਨਾਂ ਦਾ ਥੋੜ੍ਹਾ ਜਿਹਾ ਕਿੱਲੋ, ਡੇਢ ਕਿੱਲੋ, ਦੋ ਕਿੱਲੋ ਘੱਟ ਜੂ, ਉਹ ਆਪਾਂ ਨੁਕਸਾਨ ਜਰ ਲਾਂਗੇ, ਕੋਈ ਗੱਲ ਨਹੀਂ, ਫੇਰ ਵੱਧ ਜਾਂਦਾ ਪਸ਼ੂ ਦੀ ਜਦੋਂ ਆਪਾਂ ਖੁਰਾਕ ਫੇਰ ਪਾਉਣ ਲੱਗ ਜਾਂਗੇ। ਤੇ ਵੀਰ ਬਣ ਕੇ ਇਹ ਗੱਲਾਂ ਦਾ ਜ਼ਰੂਰ ਪਰ ਦੇਖੋ ਕਿੰਨਾ ਨੁਕਸਾਨ ਹੋਇਆ ਪਸ਼ੂਆਂ ਦਾ, ਤੇ ਇਹ ਗੱਲਾਂ ਜ਼ਰੂਰ ਧਿਆਨ 'ਚ ਰੱਖੋ। ਤੇ ਜੇ ਕਿਸੇ ਨੇ ਵੈਕਸੀਨ ਨਹੀਂ ਕਰਵਾਈ ਤੇ ਉਹ ਕਰਵਾ ਦਿਓ, ਤੇ ਆਪਾਂ ਕਰਵਾਤੀ ਸੀਗੀ। ਤੇ ਆਪਾਂ ਜਿੱਦਾਂ ਦੇ ਹੁਣ ਮੀਂਹ ਪਈ ਜਾਂਦੇ ਨੇ ਨਾ, ਇਹ ਅਸਲ ਮੇ ਤਾਂ ਉੱਦਣ ਦੀ ਦੇਖਣਾ ਚਾਹੀਦਾ, ਮੌਸਮ ਲਗਾਤਾਰ ਸਿੱਧਾ ਹੀ ਚੱਲੀ ਜਾਂਦਾ ਹੈਗਾ। ਜੇ ਤਾਂ ਇੱਕ ਦੋ ਦਿਨ ਮੀਂਹ ਪੈ ਕੇ ਹਟ ਜੇ ਤਾਂ ਵੀ ਠੀਕ ਹੈ, ਇਹ ਚੱਲੀ ਜਾਂਦਾ ਲਗਾਤਾਰ ਮੌਸਮ ਇਹੋ ਜਿਹੀ। ਤੇ ਇੱਕ ਜਿਵੇਂ ਕੋਈ ਬਾਹਰੋਂ ਆਉਂਦਾ ਹੈਗਾ ਹੈ ਨਾ, ਉਸ ਤਰ੍ਹਾਂ ਵੀ ਕਿਸੇ ਦੇ ਪਸ਼ੂ ਨੂੰ ਹੁੰਦੀ ਹੈ ਇਹ, ਦੇਖ ਲਾਗ ਹੀ ਹੁੰਦੀ ਹੈ, ਕੁਛ ਵੀ ਲਾ ਲਓ, ਅਤੇ ਉਹਦੇ ਨਾਲ ਨਾ ਲਾਗ ਨਹੀਂ ਹੁੰਦੀ, ਕੀਟਾਣੂ ਕਟੂਣੂ ਲੱਗੇ ਹੁੰਦੇ ਨੇ, ਉਹ ਪਸ਼ੂਆਂ 'ਚ ਆ ਜਾਂਦੇ ਨੇ ਕਈ ਵਾਰ। ਅਤੇ ਗੇਟ 'ਚ ਕਲੀ ਸਿੱਟ ਕੇ ਰੱਖੋ, ਜਿੱਥੋਂ ਆਪਾਂ ਐਂਟਰ ਕਰਦੇ ਹਾਂ ਪਸ਼ੂਆਂ ਕੰਨੀ, ਉੱਥੇ ਕਲੀ ਸਿੱਟ ਕੇ ਰੱਖੋ ਅਤੇ ਪਸ਼ੂਆਂ 'ਚ ਵੀ ਜਾਣੀ ਆਪਣੇ ਪੈਰਾਂ ਨਾਲ ਬਾਹਰੋਂ ਕੋਈ ਇਹੋ ਜਿਹੇ ਕੀਟਾਣੂ ਨਾ ਆਉਣ। ਆਪਾਂ ਵੀ ਹੁਣ ਬਾਹਰ ਅੰਦਰ ਜਾਂਦੇ ਹੈਗੇ, ਚਲੋ ਆਪਾਂ ਐਂ ਕਹਾਂਗੇ ਬਾਹਰੋਂ ਕੋਈ ਆਉਂਦਾ, ਆਪਾਂ ਵੀ ਜਾਂਦੇ ਹੈਗੇ ਅਤੇ ਆਪਣੇ ਵੀ ਪੈਰਾਂ ਨਾਲ ਨਾ ਕਲੀ ਕੁਲੀ ਲੱਗੀ ਜਾਵੇ, ਆਪਾਂ ਵੀ ਸਿੱਟਦੇ ਹੈਗੇ। ਅਤੇ ਕੁਛ ਆਪਾਂ ਪਹਿਲਾਂ ਵੀ ਸਿੱਟਤੀ ਸੀ ਇੱਕ ਦਿਨ ਅਤੇ ਹੁਣ ਫੇਰ ਦੁਬਾਰਾ ਸਿੱਟਦੇ ਹਾਂ। ਬਾਕੀ ਆਪਾਂ ਖੇਤਾਂ 'ਚ ਰਹਿੰਦੇ ਹਾਂ, ਆਪਣੇ ਕੋਈ ਆਉਂਦਾ ਵੀ ਨਹੀਂ ਹੈਗਾ ਜ਼ਿਆਦਾਤਰ, ਅਤੇ ਬਾਕੀ ਸਿੱਟਣੀ ਚਾਹੀਦੀ ਹੈ, ਜ਼ਰੂਰੀ ਆ ਹੁਣ ਇਹ ਗੱਲਾਂ ਦਾ ਆਪਾਂ ਥੋੜ੍ਹੀਆਂ ਥੋੜ੍ਹੀਆਂ ਦਾ ਇਹ ਕਰਕੇ ਬਚਾਅ ਹੋ ਜਾਊਗਾ। ਅਤੇ ਕਲੀ ਜ਼ਰੂਰ ਸਿੱਟੋ ਗੇਟ ਅੱਗੇ ਅਤੇ ਜਿੱਥੇ ਪਸ਼ੂ ਬੰਨੇ ਨੇ ਉਹਦੇ ਆਪਾਂ ਜਿੱਥੇ ਫਿਰਦੇ ਆਂਗੇ, ਤੁਰਦੇ ਫਿਰਦੇ ਹਾਂ, ਉੱਥੇ ਸਿੱਟੋ ਜ਼ਰੂਰ। ਗੋਹਾ ਕੱਢ ਦਿਓ ਮਾੜਾ ਜਿਹਾ, ਉਹ ਮੱਧੀ ਜਾਂਦੀਆਂ ਨੇ ਕੱਟੀਆਂ। ਅਤੇ ਆਹੀ ਅੱਜ ਆਪਣਾ ਮੈਂ ਇਹੀ ਗੱਲ ਬਾਰੇ ਦੱਸਣਾ ਸੀ ਵੀ ਜਿਵੇਂ ਮੂੰਹ ਖੁਰ ਦੀ ਬਿਮਾਰੀ ਆਈ ਪਈ ਆ, ਕਿ ਇਹ ਗੱਲਾਂ ਦਾ ਵੀਰੇ ਜੇ ਕਿਸੇ ਨੇ ਨਹੀਂ ਵੈਕ ਜੇ ਬਿਮਾਰ ਹੈ ਪਸ਼ੂ, ਉਹ ਡਾਕਟਰ ਨੂੰ ਦਿਖਾ ਕੇ ਉਹਦੇ ਵੈਕਸੀਨ ਫੇਰ ਲਵਾਇਓ, ਜਿਹੜਾ ਠੀਕ ਠਾਕ ਹੈ ਉਹਦੇ ਵੈਕਸੀਨ ਕਰਵਾ ਦਿਓ। ਜੇ ਊਂ ਵੀ ਪਰ ਸਰਕਾਰੀ ਡਾਕ ਸਰਕਾਰੀ ਹਸਪਤਾਲਾਂ 'ਚ ਆਉਂਦੇ ਫਰੀ ਕਰਦੇ ਨੇ ਹੈ ਨਾ ਉਹ, ਜੇ ਨਹੀਂ ਬਈ ਹੈਗੀ ਤਾਂ ਪ੍ਰਾਈਵੇਟ ਲਿਆ ਕੇ ਮੈਡੀਕਲ 'ਚੋਂ ਦਵਾਈ ਉਹ ਇੰਜੈਕਸ਼ਨ ਲਵਾ ਦਿਓ ਅਤੇ ਹਰ ਇੱਕ ਪਸ਼ੂ ਦੇ ਨਵੀਂ ਸਰਿੰਜ ਲਾਓ, ਉਹੀ ਇੱਕ ਸਰਿੰਜ ਦੀ ਵਰਤੋਂ ਨਾ ਸਾਰਿਆਂ ਦੇ ਕਰੋ, ਅਲੱਗ ਅਲੱਗ ਸਰਿੰਜ ਇੱਕ ਪਸ਼ੂ 'ਤੇ ਇੱਕੋ ਹੀ ਲਾਉਣੀ ਹੁੰਦੀ ਹੈਗੀ ਇਹ। ਆਪਾਂ ਵੀ ਉਦੋਂ ਹੈ ਨਾ ਪ੍ਰਾਈਵੇਟ ਹੀ ਲਿਆ ਕੇ ਕਰਾਈ ਸੀਗੀ ਜਦੋਂ ਜ਼ਿਆਦਾ ਆ ਗਈ ਸੀ ਹੈ ਨਾ। ਹਾਂ, ਅਤੇ ਹੁਣ ਆਪਣੀ ਸਰਕਾਰੀ ਉਹਨਾਂ ਨੇ ਡਾਕਟਰਾਂ ਨੇ ਕੀਤੀ ਹੋਈ ਆ। ਅਤੇ ਜਿਹੜੀ ਜਿਵੇਂ ਕਿ ਸਰਕਾਰ ਕੋਈ ਵੀ ਸਹੂਲਤ ਦਿੰਦੀ ਆ, ਉਹ ਲਿਆ ਕਰੋ ਜ਼ਰੂਰ। ਅਤੇ ਇੱਕ ਦੋ ਰੁਪਈਏ ਲੈਂਦੇ ਨੇ ਇੱਕ ਪਸ਼ੂ ਦੇ ਮੈਨੂੰ ਲੱਗਦਾ ਹੈ ਨਾ, ਐਵੇਂ ਜੀ ਹੁੰਦਾ ਹੈਗਾ। ਅਤੇ ਜੇ ਕਿਸੇ ਨੇ ਨਹੀਂ ਕਰਾਈ ਤੇ ਵੀਰ ਬਣ ਕੇ ਜ਼ਰੂਰ ਕਰਾਓ। ਪਸ਼ੂਆਂ ਨੇ ਇਹਨਾਂ ਨੇ ਅਣਬੋਲਿਆ ਧਨ, ਇਹਨਾਂ ਨੇ ਕਿਹੜਾ ਬੋਲ ਕੇ ਦੱਸਣਾ ਵੀ ਸਾਡਾ ਆਹ ਦੁਖਦਾ ਜਾਂ।
ਕੋਈ ਦੁੱਧ ਦੇ ਘਟਣਾ ਕੋਈ ਚੱਕਰ ਨਹੀਂ ਹੈਗਾ।
ਅਤੇ ਦੁੱਧ ਘਟਣ ਦਾ ਮੈਂ ਉਹੀ ਆਖਿਆ, ਦੁੱਧ ਦੋ ਦਿਨ ਘੱਟ ਜੂ, ਚਾਰ ਦਿਨ ਘੱਟ ਜੂਗੀ, ਅਤੇ ਜਦੋਂ ਆਪਣਾ ਕਈ ਵਾਰ ਪਸ਼ੂ ਜ਼ਿਆਦਾ ਨਾ ਉਹ ਹੋ ਜੇ, ਡਾਊਨ ਹੋ ਜੇ, ਫਿਰ ਉਹ ਸਾਰਾ ਦੁੱਧ ਹੀ ਉੱਡ ਜਾਂਦਾ, ਨਾਲੇ ਮੁੜ ਕੇ ਉਹ ਦੁੱਧ 'ਤੇ ਆਉਂਦਾ ਹੀ ਨਹੀਂ ਹੈਗਾ ਪਸ਼ੂ। ਠੀਕ ਠਾਕ ਰਹੇ ਉਹ ਵੱਖਰੀ ਗੱਲ ਹੈ, ਨੁਕਸਾਨ ਵੀ ਹੋ ਸਕਦਾ ਕਈ ਵਾਰ ਪਸ਼ੂ ਦਾ। ਇਹ ਦੋ ਬਿਮਾਰੀਆਂ ਬਹੁਤ ਭੈੜੀਆਂ ਨੇ, ਮੂੰਹ ਖੁਰ ਅਤੇ ਗਲ ਘੋਟੂ ਦੀ, ਹੈ ਨਾ। ਚਲੋ ਵੀਰੇ ਠੀਕ ਹੈ, ਧੰਨਵਾਦ। ਇਹ ਗੱਲਾਂ ਦਾ ਜ਼ਰੂਰ ਧਿਆਨ ਰੱਖਿਆ ਕਰੋ। ਠੀਕ ਹੈ ਜੀ, ਧੰਨਵਾਦ।